ਇੱਕ ਛੋਟੇ ਜਿਹੇ ਪਿੰਡ ਵਿੱਚ ਗੁਰਬਖ਼ਸ਼ ਸਿੰਘ ਰਹਿੰਦਾ ਸੀ। ਉਸਦੀ ਇੱਕੋ-ਇੱਕ ਧੀ ਸੀ ਪਰਮੀਤ। ਮਾਂ ਬਚਪਨ ਵਿੱਚ ਹੀ ਅਕਾਲ ਚਲਾਣਾ ਕਰ ਗਈ ਸੀ, ਇਸ ਕਰਕੇ ਪਿਓ ਨੇ ਹੀ ਧੀ ਨੂੰ ਮਾਂ ਬਣ ਕੇ ਪਾਲਿਆ। ਗੁਰਬਖ਼ਸ਼ ਸਿੰਘ ਨੇ ਧੀ ਨੂੰ ਕਦੇ ਵੀ ਮਾਂ ਦੀ ਕਮੀ ਮਹਿਸੂਸ ਨਾ ਹੋਣ ਦਿੱਤੀ। ਸਵੇਰੇ ਸਕੂਲ ਛੱਡਣ ਤੋਂ ਲੈ ਕੇ ਰਾਤ ਨੂੰ ਕਹਾਣੀ ਸੁਣਾ ਕੇ ਸੌਣ ਤੱਕ, ਉਹ ਧੀ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਾਥੀ ਸੀ। ਧੀ ਵੱਡੀ ਹੋ ਗਈ, ਵਿਆਹ ਦੀ ਉਮਰ ਆਈ ਤਾਂ ਰਿਸ਼ਤੇ ਆਉਣ ਲੱਗ ਪਏ। ਪਰਮੀਤ ਨੇ ਕਿਹਾ, "ਪਿਓ ਜੀ, ਮੈਂ ਨਹੀਂ ਚਾਹੁੰਦੀ ਤੁਸੀਂ ਮੇਰੇ ਤੋਂ ਦੂਰ ਹੋ ਜਾਵੋ।" ਪਿਓ ਮੁਸਕਰਾਇਆ ਤੇ ਕਹਿੰਦਾ, "ਧੀਏ, ਧੀਆਂ ਪਰਾਈਆਂ ਹੀ ਹੁੰਦੀਆਂ ਨੇ, ਪਰ ਮੈਂ ਰੱਬ ਕੋਲ ਇੱਕੋ ਅਰਦਾਸ ਕਰਦਾ ਹਾਂ ਕਿ ਜਿੱਥੇ ਵੀ ਜਾਵੀਂ, ਖੁਸ਼ ਰਹੀਂ।" ਕੁਝ ਸਮੇਂ ਬਾਅਦ ਗੁਰਬਖ਼ਸ਼ ਸਿੰਘ ਬਿਮਾਰ ਹੋ ਗਿਆ। ਡਾਕਟਰਾਂ ਨੇ ਕਿਹਾ, "ਹੁਣ ਜ਼ਿਆਦਾ ਸਮਾਂ ਨਹੀਂ ਬਚਿਆ।" ਧੀ ਦੌੜ ਕੇ ਹਸਪਤਾਲ ਆਈ, ਅੱਖਾਂ ਵਿੱਚ ਹੰਝੂ ਵਗ ਰਹੇ ਸਨ। ਪਿਓ ਨੇ ਹੱਥ ਫੜਿਆ ਤੇ ਅਖੀਰੀ ਵਾਰ ਕਿਹਾ, "ਧੀਏ, ਜ਼ਿੰਦਗੀ ਵਿੱਚ ਜੇ ਕਦੇ ਕੋਈ ਵੀ ਦਰਦ ਆਵੇ, ਸਮਝੀਂ ਤੇਰਾ ਪਿਓ ਤੇਰੇ ਨਾਲ ਖੜ੍ਹਾ ਹੈ। ਤੇਰਾ ਵਿਆਹ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਕਰ ਸਕਿਆ, ਪਰ ਇਹ ਯਕੀਨ ਰੱਖੀਂ, ਹਰ ਸੂਹੇ ਚੂੜੇ 'ਚ ਤੇਰੇ ਪਿਓ ਦੀਆਂ ਦੁਆਵਾਂ ਹੋਣਗੀਆਂ।" ਇਹ ਕਹਿ ਕੇ ਗੁਰਬਖ਼ਸ਼ ਸਿੰਘ ਨੇ ਹੌਲੀ-ਹੌਲੀ ਅੱਖਾਂ ਬੰਦ ਕਰ ਲਈਆਂ। ਪਰਮੀਤ ਚੀਖ ਕੇ ਰੋਣ ਲੱਗ ਪਈ, ਪਰ ਉਸ ਨੂੰ ਪਿਓ ਦੀਆਂ ਗੱਲਾਂ ਹਮੇਸ਼ਾ ਯਾਦ ਰਹੀਆਂ। ਜਦ ਵੀ ਕੋਈ ਮੁਸ਼ਕਲ ਆਉਂਦੀ, ਉਹ ਆਪਣੇ ਦਿਲ ਨੂੰ ਕਹਿੰਦੀ, "ਮੇਰਾ ਪਿਓ ਮੇਰੇ ਨਾਲ ਖੜ੍ਹਾ ਹੈ।"